ਜਿਹੜਾ ਅੱਜ ਦਾ ਕੈਂਪ ਲਗਾਇਆ ਗਿਆ।
बोल सच्चिदानंद भगवान की जय। जय श्री राम। ਗੁਰੂ ਪਿਆਰੀ ਸਾਧ ਸੰਗਤ ਜੀਓ, ये खूनदान कैंप बीमा हर साल में लगाया जाता है। स्वामी सत्य साई सेवा समिति की ओर से और दरबार की ओर से ये हर साल कैंप लगता है। तो खूनदान महादान और मानव एकता के लिए नर नारायणी सेवा जो सभी को करना चाहिए। खूनदान हर को देना चाहिए। किसी की जान, एक बूंद ही किसी की जान बचा सकती है। यही एक सेवा है जो बार बार प्राप्त नहीं होती। ये एक मानव एकता के लिए हम सभी को करना चाहिए और एक दूजे से मिलजुल करके रहना चाहिए। यही एक सबसे बड़ी सेवा है, ये बार बार प्राप्त नहीं होती। सभी को सेवा करनी चाहिए। परमात्मा सबको तंदुरुस्ती बख्श करे और चढ़ती कला रखे, यही परमेश्वर से प्रार्थना करते हैं। जय श्री राम।
ਅੱਜ ਮਾਤਾ ਆਰਤੀ ਦੇਵਾ ਜੀ ਵੱਲੋਂ, ਉਹਨਾਂ ਦੀ ਸਾਰੀ ਟੀਮ ਵੱਲੋਂ ਅੱਜ ਬਲੱਡ ਡੋਨੇਸ਼ਨ ਕੈਂਪ ਜਿਹੜਾ ਹੈ, ਉਹ ਲਾਇਆ ਗਿਆ ਹੈ। ਸੋ ਕਾਫੀ ਵਲੰਟੀਅਰਾਂ ਨੇ ਆਪਣਾ ਬਲੱਡ ਡੋਨੇਟ ਕੀਤਾ ਹੈ। ਸੋ ਇਹ ਸੇਵਾ ਜਿਹੜੀ ਬੜੀ ਵੱਡੀ ਸੇਵਾ ਹੈ। ਸੋ ਇਹ ਫ੍ਰੀ ਡਿਸਪੈਂਸਰੀ ਵੀ ਜਿਹੜੀ ਕਾਫੀ ਚਿਰ ਪਹਿਲੋਂ ਇੱਥੇ ਖੋਲ੍ਹੀ ਸੀ ਮਾਤਾ ਆਰਤੀ ਦੇਵਾ ਜੀ ਦੇ ਆਸ਼ੀਰਵਾਦ ਨਾਲ, ਉਸ ਵੇਲੇ ਮੈਂ ਉਦਘਾਟਨ ਕਰਨ ਆਇਆ ਸੀ, ਪਰ ਉਸ ਤੋਂ ਬਾਅਦ ਇਹਨਾਂ ਨੇ ਸੇਵਾ ਸੰਭਾਲੀ ਆ, ਸੇਵਾ ਕਰ ਰਹੇ ਨੇ। ਸੋ ਜਿਨ੍ਹਾਂ ਨੂੰ ਵੀ ਲੋੜ ਹੁੰਦੀ ਆ ਪੇਸ਼ੈਂਟ ਨੂੰ, ਗਰੀਬਾਂ ਨੂੰ, ਉਹ ਇੱਥੇ ਆਣ ਕੇ ਚੈੱਕ ਵੀ ਕਰਾਉਂਦੇ ਨੇ, ਇੱਥੋਂ ਮੈਡੀਸਨ ਵੀ ਲੈਂਦੇ ਨੇ। ਸੋ ਮੈਂ ਸਮਝਦਾ ਇਸ ਤਰ੍ਹਾਂ ਹੀ ਪਰਮਾਤਮਾ ਦੀ ਕਿਰਪਾ ਰਹੇ। ਮਾਤਾ ਆਰਤੀ ਦੇਵਾ ਜੀ ਇਹ ਸੇਵਾ ਜਿਹੜੀ ਜਿਹੜੇ ਕਰ ਰਹੇ ਨੇ, ਸੋ ਹੋਰ ਵੀ ਕਿਰਪਾ ਹੋਵੇ ਪਰਮਾਤਮਾ ਦੀ, ਇਹ ਸੇਵਾ ਕਰਦੇ ਰਹਿਣ।
ਔਰ ਇਹ ਸੇਵਾ ਦਾ ਕੁੰਭ ਹੈ। ਇੱਥੇ ਹਰ ਤਰ੍ਹਾਂ ਦੇ ਇਨਸਾਨ ਦੀ ਜਿੱਥੇ ਮਨੋਕਾਮਨਾ ਪੂਰੀ ਹੁੰਦੀ ਹੈ, ਉੱਥੇ ਤਮੰਨਾ ਵੀ ਪੂਰੀ ਹੁੰਦੀ ਹੈ। ਉੱਥੇ ਗਰੀਬ ਗੁਰਬਿਆਂ ਵਾਸਤੇ ਵੀ ਸੇਵਾ ਇੱਥੇ ਹੁੰਦੀ ਹੈ। ਇੱਥੇ ਬੇਸਹਾਰਾ ਦੀ ਵੀ ਮਦਦ ਹੁੰਦੀ ਹੈ। ਔਰ ਇੱਥੇ ਇਹ ਉਹ ਲੋਕ ਜਿਹਨੂੰ ਕਹਿੰਦੇ ਨਾ ਖੂਨਦਾਨ ਮਹਾਨ ਦਾਨ, ਇਹ ਲੋਕਾਂ ਦੀ ਜਾਨ ਬਚਾਉਣ ਵਾਸਤੇ, ਹਜ਼ਾਰਾਂ ਜ਼ਿੰਦਗੀਆਂ ਬਚਾਉਣ ਵਾਸਤੇ ਅੱਜ ਮਹਾਰਾਜ ਜੀ ਨੇ ਲੋਕਾਂ ਨੂੰ ਪ੍ਰੇਰਿਤ ਕਰਕੇ ਸੈਂਕੜੇ ਲੋਕਾਂ ਕੋਲੋਂ ਖੂਨਦਾਨ ਦਾ ਕੈਂਪ ਲਗਾਇਆ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਛੇਹਰਟਾ ਇਲਾਕੇ ਦੇ ਵਿੱਚ ਜਿਹੜਾ ਹੈਗਾ ਹੈ, ਸ਼੍ਰੀ ਸਾਈਂ ਸੇਵਾ ਆਸਥਾ ਵੱਲੋਂ ਜਿਹੜਾ ਇਹ ਮਾਤਾ ਆਰਤੀ ਦੇਵੀ ਜੀ ਦੇ ਚਰਨਾਂ ਦੇ ਵਿੱਚ ਪਹਿਲਾਂ ਤਾਂ ਸਭ ਤੋਂ ਪ੍ਰਣਾਮ ਹੈ, ਜੋ ਇਹਨਾਂ ਦੇ ਵੱਲੋਂ ਇਹਨਾਂ ਦੀ ਦੇਖ ਰੇਖ ਦੇ ਵਿੱਚ ਇਹ ਜਿਹੜਾ ਕੈਂਪ ਲਗਾਇਆ ਗਿਆ, ਵੀਹਵਾਂ ਖੂਨਦਾਨ ਕੈਂਪ ਹੈ। ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਮੈਂ ਬਹੁਤ ਬਹੁਤ ਧੰਨਵਾਦ ਵੀ ਕਰਦਾ, ਇਸ ਚੀਜ਼ ਦੇ ਪਵਿੱਤਰ ਕਾਜ ਲਈ ਮੁਬਾਰਕਬਾਦ ਵੀ ਦਿੰਦਾ, ਕਿਉਂਕਿ ਨਰ ਸੇਵਾ ਨਾਰਾਇਣ ਸੇਵਾ ਹੈ। ਇਹ ਅੱਜ ਜ਼ਰੂਰਤ ਹੈ ਦੁਨੀਆ ਦੇ ਵਿੱਚ, ਜਿਹੜਾ ਬਲੱਡ ਤੋਂ ਜਿਹੜਾ ਬਲੱਡ ਨਾ ਮਿਲਣ ਕਰਕੇ ਕਈ ਐਕਸੀਡੈਂਟਲ ਕੇਸ, ਕਈ ਅਮੀਨੀਆ ਦੇ ਕੇਸ, ਕਈ ਜਿਹੜੇ ਨੇ ਦਿੱਕਤਾਂ ਆਉਂਦੀਆਂ ਨੇ। ਸੋ ਇਸ ਪਾਸੇ ਜਿਹੜਾ ਤੋਰਨਾ, ਲੋਕਾਂ ਨੂੰ ਉਤਸ਼ਾਹਤ ਕਰਨਾ, ਇਹ ਬਹੁਤ ਵਧੀਆ ਕਾਜ਼ ਹੈ। ਸੋ ਇਸ ਦਿਨ ਦੇ ਉੱਤੇ ਮੈਂ ਇਹਨਾਂ ਨੂੰ ਸਾਰਿਆਂ ਨੂੰ, ਸਵਾਮੀ ਜੀ ਨੂੰ, ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਸਾਡੇ ਨਾਲ ਸਾਡੇ ਕਾਉਂਸਲਰ ਰਵੀਨ ਭਕਨਾ ਜੀ ਨੇ, ਜਿਨ੍ਹਾਂ ਦੀ ਅਵਾਰਡ ਹੈ। ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ, ਧੰਨਵਾਦ ਜੀ ਇਸ ਕੈਂਪ ਦੇ ਉੱਤੇ।
ये जो कैंप आज गुरु महाराज के आशीर्वाद नाल सत्य भगवान सत्य साईं बाबा के आशीर्वाद से ये कैंप चल रहा है श्री आरती शिव दुर्गा मंदिर ट्रस्ट करतार नगर छेहरटा में। ये बाबा जी के सौवें जन्म दिवस के उपलक्ष्य में, उसके उपलक्ष्य में ये कैंप सारी हमारी साईं समिति जो अमृतसर की ऑर्गेनाइजर है उनके द्वारा ये उनका संकल्प है। जैसे कि बाबा जी का सौ साल का ये बर्थ है तो ज़्यादा से ज़्यादा हर काम सौ ही होना चाहिए। जैसे कि when donator जो खून दे रहे हैं वो भी सौ से प्लस ही होंगे, गौ सेवा करनी है वो भी सौ से ही होगी, जो कि हॉस्पिटल में सेवा करते हैं वो भी सौ से ऊपर ही होंगे। जो भी काम है सौ, ये उनका संकल्प है भक्तों का। तो जो ऐसा ही आशीर्वाद बाबा जी का और गुरु महाराज का आशीर्वाद सब पर बना रहे। कोई कमजोरी नहीं आती है तो अपने मन का वहम होंदा है। बाकी की ऐसे आप भी खुद दिता और भी हर साल ये कैंप लगता है, ये हम अपने सोच पे डिपेंड करता है। देखो अब ही खून दिया है तो चलते फिरते काम सेवा भी कर रहे हैं, ऐसी कोई विचार नहीं। खून देने से हमारे शरीर के अंदर जो सफाई जल्दी हो जाती है, ऐसा कोई विचार नहीं, अपने सोच पे डिपेंड करता है। ऐसी कोई वीकनेस कोई कमजोरी कुछ नहीं होता है, मन का वहम ही है। ये आज कैंप श्री आरती शिव दुर्गा मंदिर ट्रस्ट करतार नगर छेहरटा में परम संत अद्वैत स्वरूप श्री आद्य हमारी अध्यक्षता में और भगवान सत्य साईं बाबा जी के आशीर्वाद से ये कैंप चल रहा है। ये कैंप सुबह नौ बजे शुरू हुआ था जो कि डेढ़ दो बजे तक चलेगा।
ਮੇਰਾ ਨਾਮ ਕਿਰਤਪਾਲ ਸਿੰਘ ਹੈ। ਮੈਂ ਸ਼੍ਰੀ ਸੱਤਾ ਸਾਈਂ ਸੇਵਾ ਸਮਿਤੀ ਅੰਮ੍ਰਿਤਸਰ ਦਾ ਇੱਕ ਮੈਂਬਰ ਹਾਂ। ਮੈਂ ਡਿਸਟ੍ਰਿਕਟ ਯੂਥ ਕੋਆਰਡੀਨੇਟਰ ਅੰਮ੍ਰਿਤਸਰ ਤੋਂ। ਅਸੀਂ ਭਗਵਾਨ ਬਾਬਾ ਦੇ ਸੌਵੇਂ ਜਨਮ ਦਿਵਸ 'ਤੇ ਅਸੀਂ ਬਲੱਡ ਕੈਂਪ ਲਗਾ ਰਹੇ ਹਾਂ, ਜੋ ਕਿ ਜਿਸ ਲਗਭਗ ਸਾਡੇ ਸੌ ਤੋਂ ਲਾਗੇ ਸਾਡੇ ਡੋਨਰ ਹੋਣਗੇ ਅਤੇ ਇਹ ਸਾਰੇ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਇੱਕ ਭਾਈਚਾਰਾ, ਸਭ ਨੂੰ ਇਕੱਠੇ ਲੈ ਕੇ ਜੋ ਸਾਨੂੰ ਸਮਝਾਇਆ ਗਿਆ ਵਾ, ਉਹਨਾਂ ਦੇ ਕਦਮਾਂ 'ਤੇ ਆਪਾਂ ਚੱਲ ਰਹੇ ਹਾਂ। ਤੋਂ ਇਸ ਕਰਕੇ ਅਸੀਂ ਬਲੱਡ ਕੈਂਪ ਲਗਾ ਰਹੇ ਹਾਂ।
ਹੋਰ ਵੀ ਤੁਹਾਡੀ ਸੰਸਥਾ ਵੱਲੋਂ ਕਿਹੜੇ ਕਿਹੜੇ ਕੰਮ ਕੀਤੇ
ਸਾਡੀ ਸੰਸਥਾ ਵੱਲੋਂ ਇੱਕ ਤੇ ਸਾਡੇ ਸਵੇਰੇ ਨਰੈਣ ਸੇਵਾ ਜਾਂਦੀ ਹੈ, ਬੇਬੇ ਨਾਨਕੀ ਦੇ ਵਿੱਚ ਦੁੱਧ ਦੀ ਸੇਵਾ ਜਾਂਦੀ ਹੈ ਸਵੇਰੇ, ਆਪਣਾ ਹੋਰ ਵੀ ਲੰਗਰ ਦੀ ਸੇਵਾ ਜਾਂਦੀ ਹੈ, ਉਹ ਵੀ ਗੁਰੂ ਨਾਨਕ ਹੋਸਪਿਟਲ ਦੇ ਵਿੱਚ ਨ- ਨਰੈਣ ਸੇਵਾ ਜਾਂਦੀ ਹੈ। ਐਂਡ ਸਾਡੇ ਹਰ ਸਾਲ ਦੇ ਦੋ ਵਾਰੀ ਅਸੀਂ ਪਲਾਂਟੇਸ਼ਨ ਕਰਦੇ ਹਾਂ, ਪੌਦੇ ਲਗਾਉਂਦੇ ਹਾਂ, ਉਹ ਸੇਵਾ ਸਾਡੇ ਕੰਮ ਜਾਰੀ ਨੇ।
ਜਿਸ ਤਰ੍ਹਾਂ ਤੁਹਾਡੀ ਸੇਵਾ ਸੁਸਾਇਟੀ ਵੱਲੋਂ ਕੰਮ ਕੀਤੇ, ਹੋਰ ਵੀ ਲੋਕਾਂ ਨੂੰ ਸੁਸਾਇਟੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਹਰ ਇੱਕ ਨੂੰ ਇਹੀ ਕਹਾਂ, ਸਮਾਜ ਸੁਧਾਰ ਦੇ ਸਾਨੂੰ ਕੰਮ ਕਰਨੇ ਚਾਹੀਦੇ ਨੇ। ਜਿਸ ਤਰ੍ਹਾਂ ਭਗਵਾਨ ਸਾਨੂੰ ਸਿਖਾਉਂਦੇ, ਸਭ ਨਾਲ ਪਿਆਰ ਕਰੋ, ਸਭ ਨਾਲ ਇੱਕ ਰਹੋ, ਸਾਰੇ ਭਾਈਚਾਰਾ ਬਣਾ ਕੇ ਰੱਖੋ। ਇਸ ਤਰ੍ਹਾਂ ਹੀ ਸਾਨੂੰ ਸਮਾਜ ਸੁਧਾਰ ਦੇ ਕੰਮ ਕਰਨੇ ਚਾਹੀਦੇ ਹਨ।
ਇਸ ਤਰ੍ਹਾਂ ਦੇ ਉਪਰਾਲੇ ਕਰਕੇ ਮਨ ਦੇ ਵਿੱਚ ਕਿੰਨੀ ਕੁ ਖੁਸ਼ੀ ਮਿਲਦੀ ਹੈ, ਕਿੰਨੀ ਕੁ?
ਇਸ ਤਰ੍ਹਾਂ ਦੇ ਉਪਰਾਲੇ ਕਰਕੇ ਮਨ ਨੂੰ ਬਹੁਤ ਖੁਸ਼ੀ ਹੁੰਦੀ ਹੈ ਜੀ, ਜੋ ਸਾਰੇ ਵੀਰ ਭਰਾ ਸਾਰੇ ਇਕੱਠੇ ਹੋ ਕੇ, ਸਾਰੇ ਧਰਮ ਇਕੱਠੇ ਹੋ ਕੇ ਇੱਕ ਹੋ ਕੇ ਚੱਲਦੇ ਹਨ, ਅਸੀਂ ਸਮਾਜ ਸੇਵਾ ਸੁਧਾਰ ਕਰਦੇ ਹਨ, ਕੰਮ ਕਰਦੇ ਹਨ ਅਤੇ ਖੁਸ਼ੀ ਹੁੰਦੀ ਹੈ ਮਨ ਨੂੰ।
ਅੱਗੋਂ ਤੋਂ ਵੀ ਤੁਹਾਡੇ ਵੱਲੋਂ ਇਸ ਤਰ੍ਹਾਂ ਦੇ ਉਪਰਾਲੇ ਜਾਰੀ ਰਹਿਣਗੇ ਜੀ?
ਹਾਂਜੀ, ਸਾਡੇ ਉਪਰਾਲੇ ਹਮੇਸ਼ਾ ਹੀ ਚੱਲਦੇ ਪਏ ਨੇ, ਅੱਗੇ ਤੋਂ ਵੀ ਹਮੇਸ਼ਾ ਇੰਝ ਹੀ ਚੱਲਦੇ ਰਹਿਣਗੇ। ਭਗਵਾਨ ਜੀ ਦਾ ਇੱਛਾ ਹੋਏਗੀ, ਅਸੀਂ ਇਹ ਕੰਮ ਕਰਦੇ ਰਵਾਂਗੇ।
ਹੁਣ ਤੱਕ ਕਿੰਨੇ ਕੁ ਬਲੱਡ ਡੋਨੇਟ ਹੋ ਚੁੱਕੇ?
ਅਜੇ ਹੁਣ ਤੱਕ ਇਹ ਫਿਰ ਲਗਭਗ ਗਿਆਰਾਂ ਕੁ ਵਜੇ ਦਾ ਟਾਈਮ, ਚਾਲੀ ਡੋਨਰ ਹੋ ਚੁੱਕੇ।